ऐसी लाल तुझ बिन कौन करे गरीब नवाज गुसैया मेरा माथे शतर तर मेरा आपकी कृपा से सब काम हो रहा है करते हो तुम कन्हैया मेरा नाम हो रहा है मैं बहुत बहुत धन्यवादी हाँ हलका जलंधर के दा ਜਿਨ੍ਹਾਂ ਕੋਲ ਮੈਂ ਸੁਦਾਮਾ ਬਣ ਕੇ ਆਇਆ ਸੀ ਉਹਨਾਂ ਨੇ ਮੈਨੂੰ ਕ੍ਰਿਸ਼ਨ ਬਣ ਕੇ ਨਵਾਜਿਆ ਮੈਂ ਧੰਨਵਾਦੀ ਆ ਸਾਰੀ VOTERਾਂ ਦਾ ਤੇ ਖਾਸੌਰ ਤੇ ਮੈਂ ਧੰਨਵਾਦ ਕਰਦਾ ਆਪਣੇ ਕਾਂਗਰਸ ਪਾਰਟੀ ਦੇ ਸਾਰੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਇਸ ਮਹੀਮ ਨੂੰ ਚਲਾਇਆ ਇਹ ਜਿਹੜੀ ਟੋਟਲ ਮਹਮ ਚੱਲੀ ਐ ਇਲੈਕਸ਼ਨ ਦੀ ਇਹ ਕਾਂਗਰਸ ਵਰਕਰ ਆਰ ਪਬਲਿਕ ਵੱਲੋਂ ਚਲਾਈ ਗਈ ਆਰ ਸਾਡੇ ਲੀਡਰਾਂ ਵੱਲੋਂ ਚਲਾਈ ਗਈ ਮੈਨੂੰ ਤਾਂ ਇਹ ਜਿੱਥੇ ਕਹਿੰਦੇ ਸੀ ਮੈਂ ਉੱਥੇ ਚਲੇ ਜਾਂਦਾ ਸੀ ਆਰ ਐਸੀ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਇਹ ਇਲੈਕਸ਼ਨ ਲੜੀ ਜਦ ਕਿ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਪੈਸੇ ਵੀ ਵੰਡੇ ਬਹੁਤ ਨਸ਼ਾ ਸ਼ਰਾਬ ਵੀ ਵੰਡੀ ਇਹ ਹਰ ਤਰ੍ਹਾਂ ਦੀ ਰੋਂਡੀ ਵੀ ਕੀਤੀ ਉਹਨਾਂ ਨੇ ਮੇਰੇ ਮੇਰੀ ਆਵਾਜ਼ ਬਣ ਕੇ ਇੱਕ ਵੀਡੀਓ ਤਿਆਰ ਕੀਤੀ ਕਿ ਆਮ ਆਦਮੀ ਨੂੰ ਵੋਟਾਂ ਪਾ ਦੋ ਫਿਰ ਇੱਕ ਰਾਹੁਲ ਗਾਂਧੀ ਜੀ ਦੀ ਆਵਾਜ਼ ਬਣ ਕੇ ਵੀਡੀਓ ਕੀਤੀ ਕਿ ਆਮ ਆਦਮੀ ਵੋਟਾਂ ਪਾ ਦੋ ਇੱਕ ਭਾਜਪਾ ਨੇ ਡੇਰਾ ਬੱਲਾ ਦੇ ਨਾਮ ਤੇ ਇੱਕ ਫੇਸਬੁੱਕ ਤੇ ਪਾਤਾ ਸਰਟੀਫਿਕੇਟ ਫੇਕ ਬਣਾ ਕੇ केजी ਡੇਰਾ ਬੱਲਾ ਦੀ ਉਹਨਾਂ ਨੂੰ ਹਮਾਇਤ ਹੈ ਇਸ ਤਰ੍ਹਾਂ ਦੀਆਂ ਇੱਕ ਨਹੀਂ ਬਹੁਤ ਰੋਂਡੀਆਂ ਬਹੁਤ ਗਲਤ ਹਰਕਤਾਂ ਗਲਤ ਦੂਸ਼ਣबाजी ਝੂਠੇ ਝੂਠਾ ਪ੍ਰਚਾਰ ਕੂੜ ਪ੍ਰਚਾਰ ਔਰ ਲੱਚਰ ਪਵਾਰ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਗਿਆ ਲੇਕਿਨ ਐਸੀ ਉਹਨਾਂ ਸਾਰੇ ਪ੍ਰਚਾਰ ਨੂੰ ਸਾਰੀਆਂ ਗਲਤੀਆਂ ਨੂੰ ਸਾਰੀਆਂ ਰੋਂਡੀਆਂ ਨੂੰ ਪਿੱਛੇ ਛੱਡ ਕੇ ਮਾਫੀ ਦੇ ਕੇ ਐਸੀ ਅੱਗੇ ਵਧਣਾ ਚਾਹੁੰਦੇ ਹਨ ਬਹੁਤ ਬਹੁਤ ਵਧਾਈ ਸਾਰੇ ਇਲਾਕੇ ਦੇ ਲੋਕਾਂ ਨੂੰ ਮੈਂ ਸਭ ਤੋਂ ਪਹਿਲਾ ਵਾਅਦਾ ਇਹ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਇੱਥੇ ਘਰ ਲੈ ਕੇ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਮੇਰੇ ਖਿਲਾਫ ਇੱਕੋ ਗੱਲ ਬੋਲਦੇ ਸੀ ਕਿ ਇਹਨੇ ਚਲੇ ਜਾਣਾ ਇਹਨੇ ਭੱਜ ਜਾਣਾ ਇਹਨੇ ਦੂਸਰੇ ਦਿਨ ਚਲੇ ਜਾਣਾ ਇਹਨੇ ਚੌਥੇ ਦਿਨ ਚਲੇ ਜਾਣਾ ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ ਔਰ ਚਾਹੇ ਆਪੋਜੀਸ਼ਨ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਬਣੇ ਐਸੀ ਦੋਨਾਂ ਪਾਸੇ ਕੰਮ ਕਰਾਉਣ ਜਾਣਦੇ ਆ ਅਰ ਮਿਹਨਤ ਕਰਕੇ ਅਸੀਂ ਜਿੰਨੇ ਮੇਰੇ ਵੀਰ ਮੇਰੇ ਆਲੇ ਦਾਲੇ ਬੈਠੇ ਲੀਡਰ ਸਹਿਬਾਨ ਮੈਂ ਇਹਨਾਂ ਦੇ ਨਾਲ ਲੜ ਕੇ ਕੰਮ ਕਰਨਾ ਹੈ ਇਹਨਾਂ ਨੂੰ ਫੈਸਿਲੀਟੇਟ ਕਰਨਾ ਹੈ ਤੇ ਜਲੰਧਰ ਦੀ ਜੋ ਅਸੀਂ ਵਾਅਦੇ ਕੀਤੇ ਆ ਉਹ ਵੱਡੀ ਤਰੱਕੀ ਅਸੀਂ ਕਰਾਉਣੀ ਸਰ ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਸੀਂ ਕਾਫੀ ਕੁਝ ਕੀਤਾ ਹੈ ਰਿੰਕੂ ਨੂੰ ਲੈ ਕੇ ਸ਼ੀਤਲ ਅੰਮਰਾਲ ਚੈਰਮਨ ਨਰੋਦੇ ਨੂੰ ਲੈ ਕੇ ਤੁਸੀਂ ਗੱਲ ਕੀਤੀ ਲੋਕਾਂ ਨੇ ਇਸ ਨੂੰ ਲੈ ਕੇ ਵੋਟ ਪਾਈ ਹੈ ਤੁਹਾਨੂੰ ਕੀ ਲੱਗ ਰਿਹਾ ਕਿ ਤੁਸੀਂ ਹੁਣ ਆਉਣ ਵਾਲੇ ਸਮੇਂ 'ਚ ਉਹ ਵਾਅਦੇ ਪੂਰੇ ਕਰੋਗੇ ਕੀ ਐਕਸ਼ਨ ਲਓਗੇ ਮੈਂ ਜੋ ਵਾਅਦਾ ਕੀਤਾ ਜੋ ਮੈਂ ਗੱਲਾਂ ਕਹੀਆਂ ਮੈਂ ਉਹਨਾਂ ਸਾਰੀਆਂ ਪਰ ਸਟੈਂਡ ਕਰਦਾ ਐਸੀ ਨਸ਼ੇ ਦੇ ਖਿਲਾਫ ਵੀ ਲੜਾਈ ਲੜਾਂਗੇ ਐਸੀ ਮਾਫੀਆ ਦੇ ਖਿਲਾਫ ਵੀ ਲੜਾਈ ਲੜਾਂਗੇ ਐਸੀ ਨਾਲ ਦੀ ਨਾਲ ਡਿਵੈਲਪਮੈਂਟ ਇੱਥੇ ਦਿਨ ਅੱਗੇ ਵਧਾਵਾਂਗੇ ਇੰਡਸਟਰੀ ਤੇ ਕੰਮ ਕਰਾਂਗੇ ਹਰ ਤਰੀਕੇ ਦਾ ਜੋ ਮੈਂ ਵਾਦਾ ਕੀਤਾ ਉਹ ਪੂਰੇ ਕਰਾਂਗੇ। ਪੰਜਾਬ ਦੇ ਨਤੀਜਿਆਂ ਨੂੰ ਕਿਵੇਂ ਦੇਖ ਰਹੇ ਹੋ? ਇਹ ਜਿਹੜਾ ਮੇਰਾ ਇੱਥੇ ਮਨੋਂ ਫਤਵਾ ਮਿਲਿਆ। ਉਹਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਦਾ ਬਹੁਤ بڑا ਯੋਗਦਾਨ ਹੈ ਸਾਡੇ ਲੀਡਰਾਂ ਦਾ ਯੋਗਦਾਨ ਹੈ। ਉੱਥੇ ਕਾਂਗਰਸ ਪਾਰਟੀ ਦੀ ਜਿਹੜੀ 111 ਦਿਨ ਸਰਕਾਰ ਰਹੀ ਹੈ। ਉਸ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ, ਉਸ ਨੂੰ ਲੋਕਾਂ ਨੇ ਰਿਕੋਗਨਾਈਜ਼ ਕੀਤਾ ਹੈ, ਉਸ ਨੂੰ ਦੁਬਾਰੇ ਲੋਕਾਂ ਨੇ ਯਾਦ ਕਰਕੇ ਅੱਜ ਦੀ ਸਰਕਾਰ ਨੂੰ ਨਕਾਰਿਆ ਹੈ ਕਿ ਮੌਜੂਦਾ ਸਰਕਾਰ ਇੱਥੇ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀ ਉਸ ਨੂੰ ਪੂਰੀ ਤਰ੍ਹਾਂ ਫੇਲ ਮੰਨਿਆ ਗਿਆ ਹੈ ਤੇ ਲੋਕਾਂ ਨੇ ਉਹਨੂੰ ਪਿੱਛੇ ਕਰ ਦਿੱਤਾ ਹੈ ਨਕਾਰ ਦਿੱਤਾ ਹੈ ਸਰ ਜਿਹਦਾ ਨਾਰਾ ਦੇ ਦੱਸੀ ਸਰ ਸਰ ਸੱਤਕ ਦੇ ਕੰਨੀ ਜਿਹੜੀਆਂ ਪੰਜਾਬ ਦੇ ਵਿੱਚ ਸੀਟਾਂ ਦਿਖਦੀਆਂ ਦੇਖੋ ਇੱਥੇ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਲੋਕਾਂ ਨੇ ਭਾਜਪਾ ਹਰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਤੇ ਇੱਥੇ ਹਾਰ ਮਿਲ ਰਹੀ ਹੈ ਤੇ ਮਿਲੀ ਹੈ ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹਾਂ ਔਰ ਮੰਗ ਕਰਦਾ ਕਿ ਉਹ ਤੁਰੰਤ ਅਸਤੀਫਾ ਦੇ ਦੇਣ ਇਸ ਤੋਂ ਪਹਿਲਾਂ ਕਿ ਐਮ ਐਲ ਏ ਉਹਨਾਂ ਦੇ ਹੀ ਮਿਲ ਕੇ ਉਹਨਾਂ ਨੂੰ ਉਤਾਰ ਦੇਣ ਜਾਂ ਐਮ ਐਲ ਏ ਉਹਨਾਂ ਦੇ ਭੱਜ ਜਾਣ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਸਤੀਫਾ ਦੇ ਕੇ ਕਿਸੇ ਹੋਰ ਯੋਗ ਬੰਦੇ ਨੂੰ ਜਿਹੜਾ ਸਰਕਾਰ ਚਲਾ ਸਕੇ ਜਿਹੜਾ ਸਟੇਜ ਪਰ ਹੀ ਨਾ ਰਹੇ ਸਰਕਾਰ ਨੂੰ ਵੀ ਚਲਾਵੇ ਸਟੇਟ ਪਰ ਵੀ ਰਹੇ ਐਸਾ ਬੰਦਾ ਕੋਈ ਹੋਰ ਆਮ ਆਦਮੀ ਪਾਰਟੀ ਨੂੰ ਕੀ ਕਰ ਦੇਣਾ ਚਾਹੀਦਾ ਇਸ ਤੋਂ ਪਹਿਲਾਂ ਕਿ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਭੱਜ ਕੇ ਵੱਖਰਾ ਗਰੁੱਪ ਬਣਾ ਕੇ ਜਾਂ ਕਿਸੇ ਹੋਰ ਪਾਰਟੀ ਚਲੇ ਜਾਣ ਜਾਂ ਉਹ ਇਸ ਮੁੱਖ ਮੰਤਰੀ ਨੂੰ ਉਤਾਰ ਦੇਣ ਲੋਕਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ ਸਰ ਜੀ ਤੁਸੀਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਜਿੱਤੂਗੇ ਸ਼ਰਾਫੀ ਉਧਰੋਂ ਸਰਕਾਰ ਜਿਹੜੀ ਗਿਰ ਚਾਏਗੀ ਮੈਂ ਕਹੇ ਹੁਣ ਹੋ ਗਿਆ ਮੈਂ ਕਹਿ ਰਿਹਾ ਹਾਂ ਵੀ ਹੁਣ ਉਹੀ ਗੱਲ ਕਹਿ ਰਿਹਾ ਪਿੰਨਾ ਚੋਨਾ ਕੋ ਪਿੰਨਾ ਕਾਫੀ ਜ਼ਿਆਦਾ ਫੇਰ ਬਦਲ ਦੇਖਣ ਨੂੰ ਮਿਲਿਆ ਪਾਰਟੀਆਂ ਚੇਂਜ ਹੋਈਆਂ ਕਿ ਨਾ ਨਾ ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ ਕਿ ਲੋਕਾਂ ਨੇ ਭਰੋਸਾ ਟਕਾਇਆ ਦੇਖੋ ਲੀਡਰਸ਼ਿਪ ਰਾਜਨੀਤੀ ਭਰੋਸੇਯੋਗਤਾ ਦੀ ਹੈ ਜਿਹੜੇ ਲੋਕ ਭਰੋਸਾ ਤੋੜ ਦਿੰਦੇ ਆ ਉਹਨਾਂ ਨੂੰ ਨਕਾਰਾ ਨਕਾਰ ਦਿੱਤਾ ਜਾਂਦਾ ਏਸੇ ਤਰ੍ਹਾਂ ਇੱਥੇ ਵੀ ਲੀਡਰਾਂ ਨੂੰ ਨਕਾਰਿਆ ਗਿਆ ਅਰੇ ਪੂਰੀ ਤਰ੍ਹਾਂ ਨਕਾਰਿਆ ਗਿਆ ਜਣੀ ਸਾਹਿਬ ਫਰੀਦਕੋਟ ਦੇ ਪੰਜਾਬ ਦਾ ਖਾਤਾ ਨਹੀਂ ਖੁੱਲਿਆ ਸੀ ਫਰੀਦਕੋਟ ਦੇ ਵਿੱਚ ਉਹ ਪੀ ਦਾ ਪੰਜਾਬ ਤੇ ਖਾਤਾ ਤਾਂ ਨਹੀਂ ਖੁੱਲਿਆ ਸੀ ਉਹ ਖੁੱਲਣਾ ਹੀ ਨਹੀਂ ਸੀ ਤੇ ਨਵੇਂ ਕਰ ਤੋਂ ਜਣੀ ਸਾਹਿਬ ਫਰੀਦਕੋਟ ਤੇ ਸੈਲੀਬ੍ਰਿਟੀ ਸੀਟ ਬਣੀ ਹੋਈ ਸੀ ਉੱਥੇ ਆਜ਼ਾਦ ਉਮੀਦਵਾਰ ਦੀ ਜਿੰਨੀ ਤੁਸੀਂ ਵੇਖਦੇ ਹੋ ਲੋਕ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੋਂ ਤੰਗ ਹੈ ਜਿੱਥੇ ਅਸੀਂ ਸਹੀ ਉਮੀਦਵਾਰ ਨਹੀਂ ਦੇ ਸਕੇ ਉੱਥੇ ਉਹ ਆਮ ਆਦਮੀ ਪਾਰਟੀ ਨੂੰ ਤਾਂ ਹਰਾਉਣਾ ਹੀ ਸੀ ਉਹਨਾਂ ਨੇ ਉੱਤੀ ਜੇ ਉਮੀਦਵਾਰ ਭਾ ਚਲੇਗੇ ਸਭ ਨੂੰ ਅਮਰਿਤਪਾਲ ਹੁਣ ਜਿੱਤ ਗਿਆ ਕੀ ਲੱਗਦਾ ਹੈ ਕਿ ਇੰਨੇ ਸੇ ਤੈ ਤਾਂ ਉਹ ਨਹੀਂ ਨਹੀਂ ਇਹ ਤਾਂ ਲੋਕਾਂ ਦੇ ਫਤਵੇ ਨੂੰ ਤੁਸੀਂ ਜਵਾਬ ਨਹੀਂ ਦੇ ਸਕਦੇ ਜਿਹੜੋਂ ਲੋਕਾਂ ਨੇ ਜਿਤਾਇਆ ਉਹੀ ਜਿਹੜਾ ਜਿੱਤ ਗਿਆ ਉਹੀ ਸਿਕੰਦਰ ਹੈ ਬਹੁਤ ਚੰਗਾ ਜਲੰਧਰ ਦੇ ਵਿੱਚ ਇੱਕ ਬਹੁਤ ਵੱਡੀ ਇਤਿਹਾਸਕ ਜਿੱਤ ਹੋਈ ਹੈ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਐਸੀ ਵੱਡੀ ਜਿੱਤ ਹੈ ਜਿਹਦੇ ਵਿੱਚ ਲਗਭਗ ਪੌਣੇ 2 ਲੱਖ ਵੋਟਰ ਦੇ ਨਾਲ ਅਸੀਂ ਜਿੱਤੇ ਹਾਂ ਬਹੁਤ بڑا ਫਤਵਾ ਲੋਕਾਂ ਨੇ ਦਿੱਤਾ ਜਿੱਥੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਹੈ ਉਥੇ ਜਲੰਧਰ ਦੀਆਂ ਅੱਜ ਤੱਕ ਜਿੰਨੀਆਂ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ ਉਹਨਾਂ ਦੀ ਵੀ ਸਭ ਤੋਂ ਵੱਡੀ ਲੀਡ ਹੈ ਤਾਂ ਐਸੀ ਐਸ ਨੂੰ ਨੇਮੇ ਹੋ ਕੇ ਝੁਕ ਕੇ ਲੋਕਾਂ ਦਾ ਸਤਿਕਾਰ ਕਰਦੇ ਹੋਏ ਜਿਵੇਂ ਕਹਿੰਦੇ ਵੀ ਜਿਹੜੀ 베ਰੀ ਨੂੰ ਫੇਰ ਲੱਗਦੇ ਉਹ ਝੁਕ ਜਾਂਦੀ ਹੈ ਐਸੀ ਝੁਕ ਕੇ ਕੋਈ ਜਸ਼ਨ ਨਹੀਂ ਮਨਾਣਾ ਐਸੀ ਸਿੰਪਲੀ ਜਾ ਕੇ ਦੇਵੀਤਲਾ ਮੰਦ ਗੁਰਦੁਆਰਾ ਸਾਹਿਬ ਗੁਰੂਤਮ ਪੂਰ ਰਵਿਦਾਸਾਂ ਚਰਚ ਵਿੱਚ ਜਾਣਾ ਭਗਵਾਨ ਬਾਲਮੀਕੀ ਦੇ ਮੰਦਿਰ ਜਾਣਾ ਤੇ ਮੁ슬लिम ਮਸਜਿਦ ਵਿੱਚ ਜਾਣਾ ਸੋ ਐਸੀ ਵਕ ਵਕ ਕਰਮਾਂ ਨੇ ਸਾਨੂੰ ਸਾਰਿਆਂ ਨੇ ਸਤਕਾਰ ਪਿਆਰ ਦਿੱਤਾ ਵਕ ਵਕ ਵਰਗਾ ਵਰਗਾ ਨੇ ਮੈਨੂੰ ਬਰਾਬਰ ਦੀ ਬੂਟ ਪਾਈ ਹੈ ਮੈਨੂੰ ਸਭ ਨੇ ਆਪਣਾ ਸਾਝਾ ਸਮਝ ਕੇ ਬਹੁਤ بڑا ਫਰਮਾ ਦਿੱਤਾ ਮੈਂ ਸਾਰਿਆਂ ਦਾ ਸਾਰਿਆਂ ਦੇ ਵਿੱਚ ਰਹਿਣਾ ਸਾਰਿਆਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਨੀ ਸੋ ਐਸੀ ਸਤਕਾਰਪੂਰਵਕ ਲੋਕਾਂ ਦਾ ਸਿਰ ਨਵਾ ਕੇ ਸਤਕਾਰ ਕਰਦੇ ਹੋਏ ਗੁਰਦੁਆਰਾ ਸਾਹਿਬ ਮੰਦਰ ਤੇ ਹੋਰ ਸਾਰੀ ਜਗ੍ਹਾ ਜਾਵਾਂਗੇ ਲੇਕਿਨ ਕਿਸੇ ਤਰ੍ਹਾਂ ਦਾ ਕੋਈ ਬਹੁਤ ਬੜਾ ਜਸ਼ਨ ਜਾਂ ਕੁਝ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਹੈ ਐਸੀ ਸਿੰਪਲੀ ਮੱਥਾ ਟੇਕਣ ਜਾਵਾਂਗੇ ਸਿਰ ਫਲੋਰ ਹਲਕੇ ਜਿਹੜੇ ਸਾਡੀ ਪਾਰਟੀ ਦੇ ਵਿਧਾਇਕ ਕਿ ਉਹਨਾਂ ਨੇ ਜਿਹੜਾ ਰਾਫ ਕੀਤੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹ ਸਾਡੀ ਪਾਰਟੀ ਦਾ ਵਿਧਾਇਕ ਨਹੀਂ ਹੈ ਛੱਡ ਛੁੱਟ ਗਿਆ ਹੈ ਲੋਕਾਂ ਨੇ ਉਹਨੂੰ ਮੈਸੇਜ ਦਿੱਤਾ ਹੈ ਕਿ ਤੂੰ ਬਹੁਤ ਗਲਤ ਹੈ ਤੈਂ ਆਪਣੇ ਪਰਿਵਾਰ ਦੀ ਲੈਗੇਸੀ ਨੂੰ ਖਤਮ ਕੀਤਾ ਹੈ ਇਹ ਉਹਨਾਂ ਦਾ ਲਗਭਗ ਜਿਹੜਾ ਇੱਕ ਵਾਰ ਐਮਐਲਏ ਬਣ ਲੇ ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਪੋਲੀਟੀਕਲ ਕੈਰੀਅਰ ਉਹਨੇ ਆਪਣੇ ਆਪ ਖਤਮ ਕੀਤਾ ਕਿਹਦੇ ਨੇ ਸਰ ਵੀ ਤੁਜੀ ਵੀ ਸਰ ਹਾਰ ਗਿਆ ਸਰ ਲੁਧਿਆਣਾ ਤੋਂ ਯਾਰ